ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਵੀਡੀਓ ਵਿੱਚ, ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜਰੂਰ ਕਰਕੇ ਜਾਇਓ। ਤੇ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਜੋ ਜੋ ਵੀ ਪੀਸ ਸਾਡੇ ਕੋਲ ਆਏ ਨੇ ਬਣ ਕੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਵਾਲੀ ਜਿਹੜੀ ਵੀਡੀਓ ਰਹੇਗੀ, ਉਹਦੇ ਵਿੱਚ ਆਪਾਂ ਤੁਹਾਨੂੰ ਥੋੜੇ ਜਿਹੇ ਪੀਸ ਇਦਾਂ ਦੇ ਦਿਖਾਵਾਂਗੇ ਜਿਹਦੇ ਵਿੱਚ ਤੁਹਾਨੂੰ ਸਾਡੀ ਸਟਿਚਿੰਗ ਬਾਰੇ ਹਨਾ, ਪ੍ਰਿੰਟ ਸੂਟਾਂ ਦੀ ਸਟਿਚਿੰਗ ਆਪਾਂ ਕਿੱਦਾਂ ਦੀ ਕਰ ਉਹਦੇ ਬਾਰੇ ਪਤਾ ਚੱਲ ਸਕੇ ਹਨਾ। ਤੇ ਲਓ ਜੀ, ਇਹ ਪ੍ਰਿੰਟ ਆਪਣਾ ਕਾਫੀ ਜ਼ਿਆਦਾ ਹਾਂ ਸੇਲ ਹੋਇਆ ਤੇ ਕਾਫੀ ਸਮੇਂ ਤੋਂ, ਪਿਛਲੇ ਸਾਲ ਤੋਂ ਹੀ ਇਹ ਪ੍ਰਿੰਟ ਚੱਲ ਰਹੇ ਨੇ। ਤੇ ਤੁਸੀਂ ਦੇਖੋ ਜੀ ਇਹਦੀ ਸਟਿਚਿੰਗ, ਨੈਕ ਬਹੁਤ ਹੀ ਜ਼ਿਆਦਾ ਸੋਹਣਾ, ਸਿੰਪਲ ਸੋਬਰ ਜਿਹਾ ਗਰਲਿਸ਼ ਲੁੱਕ ਦੇ ਵਿੱਚ। ਇਸ ਤਰ੍ਹਾਂ ਰਹਿਣਗੀਆਂ ਇਹਦੀਆਂ ਬਾਹਾਂ। ਪਲੇਨ ਕੱਪੜਾ ਆਪਾਂ ਨੇ ਬਾਹਾਂ ਦੇ ਉੱਪਰ ਬਾਟਮ ਵਾਲਾ ਲਗਾ ਕੇ ਬਾਹਾਂ ਰੈਡੀ ਕੀਤੀਆਂ ਨੇ, ਠੀਕ ਹੈ ਜੀ, ਇਸ ਤਰ੍ਹਾਂ। ਤੇ ਬਾਕੀ ਜਿਹੜੀ ਸ਼ਰਟ ਉਹ ਇਸ ਤਰ੍ਹਾਂ ਰਹੇਗੀ ਪਲੇਨ, ਹੋਰ ਆਪਾਂ ਕਿਤੇ ਕੋਈ ਕੰਮ ਜਿਹੜਾ ਨਹੀਂ ਕੀਤਾ ਹੈਗਾ। ਤੇ ਬੈਕ ਤੇ ਆਪਾਂ ਜਿਪ ਦਿੱਤੀ ਹੋਈ ਹੈ, ਠੀਕ ਹੈ ਜੀ। ਜਿਹੜੀਆਂ ਭੈਣਾਂ ਜਿਪ ਲਾਈਕ ਕਰਦੀਆਂ ਨੇ ਸਾਨੂੰ ਦੱਸ ਸਕਦੇ ਹੋ, ਆਪਣੇ ਤੁਸੀਂ ਮੈਜ਼ਰਮੈਂਟ ਵਿੱਚ ਮੈਂਸ਼ਨ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਰੱਖੀ ਹੋਈ ਆਪਾਂ ਨੇ ਪਲੇਨ ਬਾਟਮ, ਤੇ ਬਾਟਮ ਦੇ ਉੱਪਰ ਆਪਾਂ ਨੇ ਵਰਕ ਦਿੱਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਡਾ ਸੂਟ ਹੈ ਸਿੰਪਲ ਸੋਬਰ ਜਿਹਾ ਵੀ ਔਰ ਡੀਸੈਂਟ ਜਿਹਾ ਪੀਸ ਵੀ ਬਣ ਜਾਏਗਾ, ਠੀਕ ਹੈ ਜੀ। ਤੁਸੀਂ ਕਿਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋ, ਕੋਈ ਫੋਟੋ ਭੇਜ ਸਕਦੇ ਹੋ। ਅਗਰ ਨਹੀਂ ਤਾਂ ਤੁਸੀਂ ਸਾਡੇ ਤੇ ਛੱਡ ਦਿਓ ਕਿ ਆਪਣੀ ਮਨਪਸੰਦ ਦਾ ਤੁਸੀਂ ਵਰਕ ਜਿਹੜਾ ਕਰ ਦਿਓ। ਤੇ ਨਾਲ ਹੈਗਾ ਜੀ ਟਾਈ ਐਂਡ ਡਾਈ ਦਾ ਦੁਪੱਟਾ, ਠੀਕ ਹੈ ਜੀ। ਕਈ ਵਾਰ ਦੁਪੱਟੇ ਦਾ ਵਿੱਚ ਕਲਰ ਥੋੜਾ ਬਹੁਤਾ ਮੈਚ ਨਹੀਂ ਹੁੰਦਾ, ਬਟ ਜੋ ਸਹੀ ਕਲਰ ਹੈ ਅਸੀਂ ਉਹੀ ਸਹੀ ਕਲਰ ਜਿਹੜਾ ਬਣਾਉਂਦੇ ਆ, ਠੀਕ ਹੈ। ਬਹੁਤ ਪਿਆਰਾ ਪੀਸ ਬਣਿਆ ਹੋਇਆ ਹੈ, ਠੀਕ ਹੈ। ਲੈਸ਼ ਆਪਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਛੋਟੀ ਛੋਟੀ ਆਪਾਂ ਜਿਹੜੀ ਲੈਸ਼ ਹੈ ਉਹ ਲਗਾਈ ਹੋਈ ਹੈ। ਬਹੁਤ ਪਿਆਰਾ ਪੀਸ ਹੈ। ਵਰਕ ਚੈੱਕ ਕਰੋ, ਵਰਕ ਦੀ ਸਫਾਈ ਉਹ ਚੈੱਕ ਕਰੋ। ਇੱਕ ਇੱਕ ਚੀਜ਼ ਤੁਹਾਨੂੰ ਜਿਹੜੀ ਸਾਡੇ ਕੰਮ ਦੇ ਵਿੱਚ ਬੋਲਦੀ ਨਜ਼ਰ ਆਏਗੀ, ਸਾਫ ਸੁਥਰਾ ਤੁਹਾਨੂੰ ਕੰਮ ਮਿਲੇਗਾ। ਲਓ ਜੀ, ਹੁਣ ਮੈਂ ਅਗਲਾ ਪੀਸ ਤੁਹਾਨੂੰ ਦਿਖਾਉਣੀ ਆ। ਇਹ ਵੀ ਪ੍ਰਿੰਟ ਸੂਟ ਹੈ ਜੀ, ਤੇ ਇਸ ਦੀ ਆਪਾਂ ਜਿਹੜੀ ਨੈਕ ਲਾਈਨ ਉਸ ਤਰ੍ਹਾਂ ਦਿੱਤੀ ਹੋਈ ਹੈ, ਇਸ ਤਰ੍ਹਾਂ। ਉਹ ਤੇ ਆਪਾਂ ਥੋੜਾ ਦੂਸਰਾ ਡਿਜ਼ਾਈਨ ਬਣਾਇਆ ਹੈ। ਤੇ ਬਿਲਕੁਲ ਆਪਾਂ ਬਿਲਕੁਲ ਛੋਟੇ ਛੋਟੇ ਬਟਨ ਜਿਹੜੇ ਪੋਟਲੀ ਬਟਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਨੈਕ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਔਰ ਬਹੁਤ ਹੀ ਸੋਹਣੀ ਲੁੱਕ ਆਉਂਦੀ, ਸੋਬਰ ਲੁੱਕ ਜੀ, ਠੀਕ ਹੈ। ਇਸ ਤਰ੍ਹਾਂ ਇਹਦੀਆਂ ਬਾਹਾਂ ਬਣਾਈਆਂ ਹੋਈਆਂ ਨੇ ਆਪਾਂ ਨੇ, ਬਸ ਬਾਕੀ ਸਾਰਾ ਇਹ ਇਸੇ ਤਰ੍ਹਾਂ ਹੀ ਚਾਕਾਂ ਦੇ ਉੱਪਰ ਹਲਕੀ ਹਲਕੀ ਆਪਾਂ ਲੈਸ ਜਿਹੜੀ ਦਿੱਤੀ ਹੋਈ ਹੈ। ਔਰ ਇਹਦੇ ਵਿੱਚ ਜਿਹੜਾ ਮੇਨ ਕੰਮ ਹੈ ਉਹ ਹੈਗਾ ਜੀ ਬਾਟਮ ਦਾ। ਦੇਖੋ, ਬਹੁਤ ਪਿਆਰਾ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ। ਜਿਸ ਤਰ੍ਹਾਂ ਦੇ ਕਲਰ ਸਾਡੀ ਸ਼ਰਟ ਦੇ ਵਿੱਚ ਐਡ ਨੇ, ਉਸੇ ਤਰ੍ਹਾਂ ਦੇ ਆਪਾਂ ਬਾਟਮ ਦੇ ਉੱਪਰ ਐਡ ਔਨ ਕੀਤੇ ਹੋਏ ਨੇ। ਕੰਮ ਦੀ ਸਫਾਈ ਚੈੱਕ ਕਰੋ, ਬਹੁਤ ਸਾਫ਼ ਸੁਥਰਾ ਤੁਹਾਨੂੰ ਕੰਮ ਮਿਲੇਗਾ, ਠੀਕ ਹੈ ਜੀ। ਇਹ ਨਾਲ ਆਪਾਂ ਰੱਖਿਆ ਹੋਇਆ ਜੀ ਟਾਈ ਐਂਡ ਡਾਈ ਦਾ ਦੁਪੱਟਾ, ਠੀਕ ਹੈ। ਤੁਸੀਂ ਦੁਪੱਟਾ ਪਲੇਨ ਕਰਵਾਉਣਾ ਚਾਹੁੰਦੇ ਹੋ ਤੁਸੀਂ ਪਲੇਨ ਵੀ ਕਰਵਾ ਸਕਦੇ ਹੋ, ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ ਤੁਸੀਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ। ਤੇ ਇਹ ਤਾਂ ਹੈਗੇ ਸੀ ਤੁਹਾਨੂੰ ਪ੍ਰਿੰਟ ਸੂਟ ਆਪਾਂ ਦਿਖਾਏ ਨੇ ਨਾ, ਤੁਸੀਂ ਬਾਟਮ ਦੇ ਉੱਪਰ ਇਸ ਤਰ੍ਹਾਂ ਵਰਕ ਵਗੈਰਾ ਕਰਵਾ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ, ਇਹ ਬਣਿਆ ਹੋਇਆ ਜੀ ਆਪਣਾ ਬਹੁਤ ਹੀ ਪਿਆਰਾ ਜਿਹਾ ਕੋਟ ਸੈੱਟ।
ਕੋਟ ਸੈੱਟ ਬਾਰੇ ਕਾਫੀ ਭੈਣਾਂ ਪੁੱਛਦੇ ਹੁੰਦੇ ਨੇ ਕਿ ਅਮਨ, ਕੋਟ ਸੈੱਟ ਨੂੰ ਕਿਹੜਾ ਫੈਬਰਿਕ ਤੁਸੀਂ ਲਗਾਉਂਦੇ ਹੋ ਜੀ? ਕੋਈ ਨਵਾਂ ਫੈਬਰਿਕ ਨਹੀਂ ਆਪਾਂ ਲਗਾਉਂਦੇ ਕਿ ਸਪੈਸ਼ਲ ਕੋਟ ਸੈੱਟ ਵਾਸਤੇ ਹੀ ਹੁੰਦਾ। ਤੁਸੀਂ ਸੂਟ ਵਾਲੇ ਫੈਬਰਿਕ ਦਾ ਜਿਹੜਾ ਕੋਟ ਸੈੱਟ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਇਹਦੀਆਂ ਬਾਹਾਂ ਬਣਾਈਆਂ ਹੋਈਆਂ ਨੇ ਕਫ ਲਗਾ ਕੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਕੰਮ ਹੈ ਉਹ ਬਾਹਾਂ ਦੇ ਉੱਪਰ ਸਾਫ਼ ਸੁਥਰਾ ਜਿਹਾ ਕੰਮ ਹੈ, ਇਦਾਂ ਨਹੀਂ ਹੈਗਾ ਕੁਝ ਜ਼ਿਆਦਾ ਹੈ, ਹਨਾ। ਤੇ ਬਸ ਇਸੇ ਤਰ੍ਹਾਂ ਆਪਣੀ ਗੋਲ ਜਿਹੜੀ ਸ਼ਰਟ ਰਹੇਗੀ, ਠੀਕ ਹੈ। ਇਹ ਹਲਕੀ ਜਿਹੀ ਆਪਾਂ ਬੈਕ ਤੋਂ ਇੱਕ ਇੰਚ ਜਿਹੜੀ ਹੈ ਉਹ ਲੰਬੀ ਰੱਖੀ ਹੋਈ ਹੈ, ਫਰੰਟ ਤੋਂ ਇੱਕ ਇੰਚ ਜਿਹੜੀ ਸ਼ਾਰਟ ਰੱਖੀ ਹੋਈ ਹੈ। ਬਹੁਤ ਸੋਹਣਾ ਨੈਕ ਬਣਿਆ ਹੋਇਆ ਦਾ, ਤੁਸੀਂ ਦੇਖੋ, ਬਹੁਤ ਪਿਆਰਾ। ਔਰ ਨਾਲ ਇਹਦੇ ਰਹੇਗਾ ਜੀ ਟਰਾਊਜ਼ਰ, ਇਸ ਤਰ੍ਹਾਂ ਖੁੱਲੀ ਮੂਹਰੀ ਵਾਲਾ ਟਰਾਊਜ਼ਰ ਰਹੇਗਾ। ਟਰਾਊਜ਼ਰ ਨੂੰ ਸਾਈਡ ਤੇ ਆਪਾਂ ਨੇ ਪਾਕਟ ਜਿਹੜੀ ਦਿੱਤੀ ਹੋਈ ਹੈ, ਠੀਕ ਹੈ। ਬਿਨਾਂ ਪਾਕਟ ਤੋਂ ਟਰਾਊਜ਼ਰ ਆਪਾਂ ਨਹੀਂ ਰੈਡੀ ਕਰਦੇ, ਕੋਈ ਵੀ ਨਹੀਂ ਕਰਦਾ, ਪਰ ਕਈ ਭੈਣਾਂ ਕਹਿ ਦਿੰਦੀਆਂ ਕਿ ਸਾਡਾ ਟਰਾਊਜ਼ਰ ਬਿਨਾਂ ਪਾਕਟ ਤੋਂ ਉਹਨਾਂ ਨੇ ਰੈਡੀ ਕਰਤਾ। ਤੇ ਲਓ ਜੀ, ਇਹ ਸੂਟ ਜਿਹੜੀਆਂ ਭੈਣਾਂ ਕਾਫੀ ਟਾਈਮ ਤੋਂ ਆਪਣੀਆਂ ਵੀਡੀਓਜ਼ ਦੇਖ ਰਹੀ ਉਹਨਾਂ ਨੂੰ ਪਤਾ ਹੈ ਕਿ ਇਹ ਸੂਟ ਅਸੀਂ ਬਣਾ ਬਣਾ ਕੇ ਬਣਾ ਬਣਾ ਕੇ ਅੱਕ ਚੁੱਕੇ ਆ। ਇੰਨਾ ਕੁ ਜ਼ਿਆਦਾ ਸਾਡਾ ਇਹ ਵਾਲਾ ਡਿਜ਼ਾਈਨ ਪਸੰਦ ਕੀਤਾ ਗਿਆ। ਮੈਂ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ ਇਸ ਤਰ੍ਹਾਂ, ਠੀਕ ਹੈ, ਨੈਕ ਦੇ ਉੱਪਰ। ਤੇ ਇਹਦੇ ਵਿੱਚ ਇਦਾਂ ਹੈ ਕਿ ਇਹਦੇ ਵਿੱਚ ਆਪਾਂ ਨੇ ਬਲੈਕ ਔਰਗੈਂਜ਼ਾ ਡਾਈ ਕਰਵਾ ਕੇ ਇਹਦੇ ਵਿੱਚ ਲਗਾਇਆ ਹੋਇਆ, ਠੀਕ ਹੈ ਜੀ। ਉਹਦੀ ਕਾਫੀ ਜ਼ਿਆਦਾ ਤੁਹਾਨੂੰ ਪਤਾ ਮਿਹਨਤ ਆ ਜਾਂਦੀ ਹੈ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੱਟ ਵਰਕ ਰਹੇਗਾ, ਠੀਕ ਹੈ, ਇਸ ਤਰ੍ਹਾਂ। ਔਰ ਆਪਣੇ ਘੇਰੇ ਦੇ ਉੱਪਰ ਦੋ ਫਲਾਰ ਰਹਿਣਗੇ। ਇਹ ਆਪਾਂ ਪੈਚ ਵਰਕ ਕੀਤਾ ਹੋਇਆ ਜੀ, ਠੀਕ ਹੈ। ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਹੈ। ਔਰ ਲੈਸ਼ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਜਿਹੜੀ ਲੈਸ਼ ਹੈ ਉਹ ਆਪਣੇ ਸੂਟ ਦੇ ਉੱਪਰ ਆਪਾਂ ਨੇ ਐਡ ਔਨ ਕੀਤੀ ਹੋਈ ਹੈ। ਔਰ ਨਾਲ ਇਹਦੇ ਰਹੇਗਾ ਜੀ ਟਰਾਊਜ਼ਰ ਇਸ ਤਰ੍ਹਾਂ, ਔਰ ਨਾਲ ਇਹਦੇ ਰਹੇਗਾ ਦੁਪੱਟਾ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਦੁਪੱਟੇ ਦੇ ਵਿੱਚ ਆਪਣਾ ਛੇ ਫਲਾਵਰ ਆਪਾਂ ਨੇ ਦਿੱਤੇ ਹੋਏ ਨੇ, ਦੋ ਸੈਂਟਰ ਦੇ ਵਿੱਚ ਨੇ, ਠੀਕ ਹੈ ਜੀ। ਤੇ ਯਾਨੀ ਕਿ ਦੋ ਆਪਣੇ ਕੋਨੇ ਤੇ ਇੱਧਰ ਆ ਗਏ ਤੇ ਦੋ ਦੂਸਰੇ ਕੋਨੇ ਤੇ ਆ ਗਏ। ਤੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਸਕੈਲਪਿੰਗ ਸਕੈਲਪਿੰਗ ਜਿਹੜੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ, ਬਹੁਤ ਪਿਆਰਾ ਜਿਹਾ ਇਹ ਆਪਾਂ ਕੀਤਾ ਹੋਇਆ ਜੀ ਕਾਟਨ ਸਿਲਕ ਦੇ ਉੱਪਰ ਰੈਡੀ, ਠੀਕ ਹੈ। ਮਸਲੀਨ ਕਾਟਨ ਤੇ ਕਰਵਾਓ, ਕ੍ਰਸ਼ ਕਾਟਨ ਤੇ ਕਰਵਾਓ, ਕਿਸੇ ਵੀ ਕਾਟਨ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਕਾਟਨ ਬੇਸ ਤੇ ਨਹੀਂ ਜਾਣਾ ਚਾਹੁੰਦੇ, ਤੁਸੀਂ ਸਿੰਥੈਟਿਕ ਬੇਸ ਤੇ ਵੀ ਜਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ। ਕਲਰ ਜਿਹੜਾ ਤੁਸੀਂ ਲਾਈਕ ਕਰਦੇ, ਜ਼ਰੂਰੀ ਨਹੀਂ ਕਿ ਇਸੇ ਕਲਰ ਤੇ ਕਰਵਾਉਣਾ, ਤੁਸੀਂ ਐਨੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਇਹਦੇ ਵਿੱਚ ਇੱਕ ਪੀਚ ਕਲਰ ਵੀ ਰੈਡੀ ਹੋਇਆ, ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਬਣਿਆ ਹੋਇਆ ਇਹ ਵਾਲਾ ਵੀ, ਇਹ ਦੇਖੋ। ਤੇ ਕਾਫੀ ਸਾਰੇ ਸੂਟ ਰੈਡੀ ਹੋ ਰਹੇ ਨੇ। ਇਹ ਵਾਲੇ ਦੇਖੋ, ਇੱਕ ਇਹ ਪੀਸ ਹੈ, ਇਹ ਵੀ ਪੈਕਿੰਗ ਹੈ, ਬਸ ਜਾਣੇ ਨੇ ਇਹ। ਤੇ ਇਹ ਵਾਲਾ ਸੂਟ ਵੀ ਵੈਸੇ ਤਾਂ ਮੈਂ ਚਾਹੁੰਦੀ ਹਾਂ ਕਿ ਮੈਂ ਖੋਲ ਕੇ ਨਾ ਦਿਖਾਵਾਂ ਹਨਾ, ਕਿਉਂਕਿ ਕਾਫੀ ਭੈਣਾਂ ਦੇਖ ਚੁੱਕੀਆਂ ਨੇ, ਪਰ ਫਿਰ ਵੀ ਆਪਾਂ ਤੁਹਾਡੇ ਲਈ ਜਿਹੜੀਆਂ ਕੁਝ ਨਵੀਆਂ ਭੈਣਾਂ ਸਾਡੇ ਨਾਲ ਐਡ ਹੁੰਦੀਆਂ ਉਹਨਾਂ ਨੂੰ ਦਿਖਾ ਦਿੰਨੇ ਆ। ਇਸ ਤਰ੍ਹਾਂ ਇਹ ਆਪਣੇ ਦੋ ਫਲਾਰ ਰਹਿਣਗੇ ਚੈਸਟ ਦੇ ਉੱਪਰ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਬਹੁਤ ਸੋਹਣੀ ਪਿਆਰੀ ਜਿਹੀ ਵੇਲ ਬਣੀ ਹੋਈ ਹੈ, ਠੀਕ ਹੈ। ਨੈਕ ਆਪਣਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਔਰ ਸਾਡਾ ਇਹ ਡਿਜ਼ਾਈਨ ਇੰਨਾ ਕੁ ਜ਼ਿਆਦਾ ਵੀ ਪਸੰਦ ਕੀਤਾ ਗਿਆ। ਆ ਮੈਨੂੰ ਲੱਗਦਾ ਕਾਫੀ ਸਾਰੇ ਸੂਟ ਆਪਾਂ ਬਣਾ ਚੁੱਕੇ ਆ। ਹੁਣ ਥੋੜਾ ਜਿਹਾ ਇਹ ਹੈ ਕਿ ਫੈਬਰਿਕ ਸੇਮ ਹੀ ਰਹੇਗਾ, ਬਟ ਜਿਹੜਾ ਡਿਜ਼ਾਈਨਿੰਗ ਉਹ ਚੇਂਜ ਹੋ ਗਈ, ਠੀਕ ਹੈ। ਬਾਂਦਨੀ ਦੇ ਵਿੱਚ ਹੁਣ ਥੋੜਾ ਹੋਰ ਡਿਜ਼ਾਈਨ ਆ ਗਿਆ, ਆਪਾਂ ਉਸ ਦੇ ਉੱਪਰ ਰੈਡੀ ਕਰ ਰਹੇ ਹਾਂ, ਠੀਕ ਹੈ ਜੀ। ਇਹ ਔਰਗੈਂਜ਼ਾ ਰਹੇਗਾ, ਸੌਫਟ ਔਰਗੈਂਜ਼ਾ ਰਹੇਗਾ, ਇਸ ਤਰ੍ਹਾਂ ਰਹੇਗਾ।
ਇਹਦੇ ਨਾਲ ਸਲਵਾਰ ਰਹੇਗੀ ਜੀ, ਤੁਸੀਂ ਦੇਖ ਸਕਦੇ ਹੋ ਸਟ੍ਰੇਟ ਸਲਵਾਰ ਆਪਾਂ ਨੇ ਰੈਡੀ ਕੀਤੀ ਹੋਈ ਹੈ। ਠੀਕ ਹੈ, ਨਾਲ ਰਹੇਗਾ ਜੀ ਦੁਪੱਟਾ। ਬਾਨੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਜਿਹਾ ਦੁਪੱਟੇ ਦਾ ਡਿਜ਼ਾਈਨ ਆਪਾਂ ਨੇ ਕੀਤਾ ਹੋਇਆ। ਇਸ ਤਰ੍ਹਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਇਸੇ ਕਲਰ ਦੇ ਉੱਪਰ ਕਰਵਾਉਣਾ। ਕਲਰ ਚੇਂਜ ਹੋਏਗਾ ਸੂਟ ਦਾ ਤੇ ਉਹਦੇ ਨਾਲ ਹੀ ਆਪਾਂ ਥ੍ਰੈਡ ਦਾ ਕਲਰ ਜਿਹੜਾ ਉਹ ਚੇਂਜ ਕਰ ਦਾਂਗੇ। ਲਓ ਜੀ, ਅਗਲਾ ਸੂਟ ਪਿਓਰ ਵੈਲਵਟ ਦੇ ਉੱਪਰ। ਇੱਥੇ ਆਪਾਂ ਕੁਝ ਨਹੀਂ ਕੀਤਾ ਹੈਗਾ ਜ਼ਿਆਦਾ, ਬੜਾ ਹੀ ਸਿੰਪਲ ਸੋਬਰ ਜਿਹਾ ਕੰਮ ਹੈ, ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਇਹਦੇ ਵਿੱਚ ਜਿਹੜਾ ਮੋਤੀ ਦਾ ਕੰਮ ਕੀਤਾ ਗਿਆ। ਇਸ ਤਰ੍ਹਾਂ ਰਹਿਣਗੀਆਂ ਇਹਦੀਆਂ ਬਾਹਾਂ ਔਰ ਇਹ ਆਪਾਂ ਪਿਓਰ ਵੈਲਵਟ ਦੇ ਉੱਪਰ ਕੀਤਾ। ਪਿਓਰ ਬਹੁਤ ਜ਼ਿਆਦਾ ਸੌਫਟ ਹੈ, ਤੁਹਾਨੂੰ ਪਤਾ ਜਿਹੜੀਆਂ ਭੈਣਾਂ ਪਿਓਰ ਵੇਅਰ ਕਰਦੀਆਂ ਉਹਨਾਂ ਨੂੰ ਪਤਾ ਹੈ, ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ ਇਹ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ ਜੀ। ਇਹ ਆਪਾਂ ਕਾਫੀ ਕਲਰ ਦੇ ਉੱਪਰ ਰੈਡੀ ਕਰ ਚੁੱਕੇ ਹਾਂ, ਕੋਈ ਵੀ ਇਦਾਂ ਦਾ ਕਲਰ ਨਹੀਂ ਰਿਹਾ ਜਿਹਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਨਹੀਂ ਕੀਤਾ। ਵਾਈਟ ਤੋਂ ਲੈ ਕੇ red, green, bottle green, peacock shade, black, ਸਭ ਦੇ ਉੱਪਰ ਆਪਾਂ ਵਾਈਨ ਤੱਕ ਸ਼ੇਡ ਦੇ ਉੱਪਰ ਸਾਰੇ ਜਿੰਨੇ ਵੀ ਕਲਰ ਨੇ ਵੈਲਵਟ ਦੇ ਵਿੱਚ ਸਾਰਿਆਂ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਚੁੱਕੇ ਹਾਂ। ਠੀਕ ਹੈ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ। ਨਾਲ ਰਹੇਗਾ ਜੀ ਆਪਣਾ ਟਰਾਊਜ਼ਰ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਟਰਾਊਜ਼ਰ ਦੇ ਉੱਪਰ ਵੀ ਕੰਮ ਹੈ, ਬਹੁਤ ਪਿਆਰਾ ਹੈ ਤੇ ਔਰ ਸੌਫਟਨੈਸ ਇੰਨੀ ਕੁ ਜ਼ਿਆਦਾ, ਜਿਹੜੀਆਂ ਭੈਣਾਂ ਪਿਓਰ ਵੇਅਰ ਕਰਦੇ ਉਹਨਾਂ ਨੂੰ ਪਤਾ ਹੈ ਜੀ। ਠੀਕ ਹੈ, ਅਗਰ ਤੁਸੀਂ ਸੈਮੀ ਤੇ ਕਰਾਉਣਾ ਚਾਹੁੰਦੇ ਹੋ ਸੈਮੀ ਤੇ ਦੀ ਪ੍ਰਾਈਸ ਜਿਹੜੀ ਘਟ ਜੇਗੀ। ਤੇ ਲੋ ਜੀ, ਨਾਲ ਹੀ ਆਪਾਂ ਰੱਖਿਆ ਹੋਇਆ ਵਾਈਟ ਦੁਪੱਟਾ। ਇਸ ਤਰ੍ਹਾਂ ਦੁਪੱਟੇ ਦੇ ਆਪਾਂ ਉੱਪਰ ਬਹੁਤ ਸੋਹਣੀ ਛੋਟੀ ਛੋਟੀ ਲੈਸ ਜਿਹੜੀ ਪੇਅਰ ਅਪ ਕੀਤੀ ਹੋਈ ਹੈ, ਬਹੁਤ ਪਿਆਰਾ ਲੱਗ ਰਿਹਾ। ਕਿਉਂਕਿ ਗਰਲਿਸ਼ ਲੁੱਕ ਦੇ ਵਿੱਚ ਅਗਰ ਸੂਟ ਰੈਡੀ ਕਰਨਾ ਹੋਵੇ ਤਾਂ ਸਾਨੂੰ ਸਾਰਾ ਹੀ ਸਾਰਾ ਕੁਝ ਜਿਹੜਾ ਚੇਂਜ ਕਰਨਾ ਪੈਂਦਾ ਦੁਪੱਟਾ ਤੱਕ, ਹਨਾ, ਵੀ ਦੁਪੱਟੇ ਉੱਪਰ ਆਪਾਂ ਕਿਸ ਤਰ੍ਹਾਂ ਦੀ ਲੈਸ ਜਿਹੜੀ ਐਡ ਆਨ ਕਰਾਂਗੇ। ਫਿਰ ਆਪਾਂ ਲੁੱਕ ਵਾਈਜ਼ ਹੀ ਸੂਟ ਜਿਹੜਾ ਰੈਡੀ ਕਰਦੇ ਹਾਂ। ਜਿਵੇਂ ਦਾ ਭੈਣਾਂ ਸਾਡੀ ਕਹਿੰਦੇ ਸਰਦਾਰੀ ਲੁੱਕ 'ਚ ਚਾਹੀਦਾ, ਫਿਰ ਆਪਾਂ ਸਰਦਾਰੀ ਲੁੱਕ 'ਚ ਬਣਾਉਂਦੇ ਆ। ਭੈਣਾਂ ਕਹਿੰਦੇ ਸਾਨੂੰ ਗਰਲਿਸ਼ ਲੁੱਕ ਚਾਹੀਦਾ, ਫਿਰ ਆਪਾਂ ਗਰਲਿਸ਼ ਲੁੱਕ ਦੇ ਵਿੱਚ ਬਣਾਉਂਦੇ ਆ। ਠੀਕ ਹੈ ਜੀ, ਬਹੁਤ ਪਿਆਰਾ ਹੈ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ ਇਸ ਨੂੰ। ਪਿਓਰ ਤੇ ਬਣਾਉਣਾ ਪਿਓਰ ਤੇ ਬਣਾ ਲਓ, ਹਨਾ। ਸੈਮੀ ਅਗਰ ਤੁਸੀਂ ਵੈਲਵਟ ਤੇ ਨਹੀਂ ਜਾਣਾ ਚਾਹੁੰਦੇ, ਜਿੱਦਾਂ ਹੁਣ ਮੌਸਮ ਚੇਂਜ ਹੋ ਗਿਆ, ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ। ਠੀਕ ਹੈ, ਪਿਓਰ ਕਰੇਪ ਤੇ ਕਰਵਾਓ, ਸੈਮੀ ਤੇ ਕਰਵਾਓ, ਸਿਲਕ ਤੇ ਕਰਵਾਓ, ਕਿਸੇ ਵੀ ਤੁਸੀਂ ਐਨੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸ਼ਾਲ। ਪਹਿਲਾਂ ਵੀ ਸੇਮ ਕਲਰ ਆਪਾਂ ਤੁਹਾਨੂੰ ਦਿਖਾ ਚੁੱਕੇ ਆ, ਤਾਂ ਇਹ ਸੇਮ ਕਲਰ ਫਿਰ ਰੈਡੀ ਹੋਇਆ ਜੀ। ਇਸ ਤਰ੍ਹਾਂ ਇਹ ਵੈਲਵਟ ਦਾ ਸ਼ਾਲ ਹੈ, ਤੁਸੀਂ ਦੇਖ ਸਕਦੇ ਹੋ। ਸਾਰਾ ਕੰਮ ਆਪਾਂ ਜਿਹੜਾ ਦਬਕੇ ਦਾ ਕੀਤਾ ਹੋਇਆ ਔਰ ਵਿੱਚ ਜਿਹੜਾ ਆਪਾਂ ਨੇ ਰੈੱਡ ਕਲਰ ਐਡ ਆਨ ਕੀਤਾ ਹੋਇਆ, ਰੈੱਡ ਨਹੀਂ ਸੌਰੀ ਮਹਿਰੂਨ ਰੈੱਡ ਜਿਹਾ ਹੈ। ਤੇ ਆਪਾਂ ਬਹੁਤ ਹੀ ਸੌਫਟ ਵੈਲਵਟ ਹੈ, ਜਿੱਦਾਂ ਆਪਾਂ ਕਹਿ ਦਈਏ ਕਿ ਸਿਲਕ ਵੈਲਵਟ ਦੇ ਉੱਪਰ ਲਗਾ ਆਪਾਂ ਕੰਮ ਇਹ ਕੀਤਾ ਹੋਇਆ। ਠੀਕ ਹੈ, ਸਿਲਕ ਵੈਲਵਟ ਵੀ ਅਗਰ ਮੈਂ ਗੱਲ ਕਰਾਂ ਤਾਂ ਪਿਓਰ ਦੇ ਮੁਕਾਬਲੇ ਹੀ ਕੰਮ ਕਰ ਰਹੀ ਹੈ, ਕਿਉਂਕਿ ਬਹੁਤ ਜ਼ਿਆਦਾ ਲਾਈਟ weight ਹੈ ਔਰ ਇਹਦੀ ਜਿਹੜੀ ਸ਼ਾਈਨ ਹੈ ਉਹ ਬਹੁਤ ਜ਼ਿਆਦਾ ਸੋਹਣੀ ਹੈ। ਵਰਕ ਚੈੱਕ ਕਰੋ, ਬਹੁਤ ਪਿਆਰਾ ਵਰਕ ਹੈ। ਔਰ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਟਿਸ਼ੂ ਲਗਾ ਕੇ ਜਿਹੜਾ ਫਿਨਿਸ਼ਿੰਗ ਜਿਹੜੀ ਆਪਾਂ ਦਿੱਤੀ ਹੋਈ ਹੈ, ਇਹਦੇ ਨਾਲ ਜਿਹੜਾ ਸਾਡਾ ਸ਼ਾਲ ਹੈ ਜਾਂ ਸਾਡਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਔਰ ਸਾਰੇ ਸ਼ਾਲ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ। ਠੀਕ ਹੈ ਜੀ, ਤੇ ਜਿਹੜੇ ਜਿਹੜੇ ਸ਼ਾਲ ਆਪ ਰੈਡੀ ਹੋਏ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇਸ ਤਰ੍ਹਾਂ ਅਗਲਾ ਸ਼ਾਲ ਬਹੁਤ ਹੀ ਜ਼ਿਆਦਾ ਹੈਵੀ ਹੈ ਜੀ, ਬਹੁਤ ਜ਼ਿਆਦਾ ਹੈਵੀ। ਲਓ ਜੀ, ਇਹ ਵੀ ਆਪਾਂ ਸਿਲਕ ਵੈਲਵਟ ਦੇ ਉੱਪਰ ਰੈਡੀ ਕੀਤਾ ਔਰ ਕੰਮ ਚੈੱਕ ਕਰੋ। ਕੋਈ ਤੁਹਾਨੂੰ ਇਹਦੇ ਵਿੱਚ ਜ਼ਿਆਦਾ ਕਰਦਾਨਾ ਨਹੀਂ ਮਿਲੂਗਾ। ਕਰਦਾਨਾ ਲੱਗਿਆ ਹੋਇਆ, ਬਟ ਉੱਥੇ ਕਿ ਜਿੱਥੇ ਸਾਨੂੰ ਲੱਗਦਾ ਸੀ ਕਿ ਸਾਨੂੰ ਇੱਥੇ ਕਰਦਾਨਾ ਐਡ ਆਨ ਕਰਨਾ ਚਾਹੀਦਾ, ਬਾਕੀ ਸਾਰਾ ਕੰਮ ਹੀ ਦਬਕੇ ਦਾ, ਕਿਉਂਕਿ ਵੈਲਵਟ ਦੇ ਉੱਪਰ ਦਬਕੇ ਨਾਲ ਕੰਮ ਜਿਹੜਾ ਜ਼ਿਆਦਾ ਸੋਹਣਾ ਆਉਂਦਾ ਬਣ ਕੇ। ਕਲਰ ਬਹੁਤ ਪਿਆਰਾ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਹਨਾ। ਮਹਿਰੂਨ ਤੇ ਕਰਵਾਓ, ਬਲੈਕ ਤੇ ਕਰਵਾਓ, ਜੋ ਤੁਸੀਂ ਕਲਰ ਲਾਈਕ ਕਰਦੇ ਤੁਸੀਂ ਉਸ ਕਲਰ ਦੇ ਉੱਪਰ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਸ਼ਾਲ ਬਣਿਆ ਹੋਇਆ ਜੀ ਇਹ, ਤੇ ਹਰੇਕ ਸੂਟ ਦੇ ਨਾਲ ਤੁਸੀਂ ਇਸ ਨੂੰ ਜਿਹੜਾ ਪੇਅਰ ਅਪ ਕਰ ਸਕਦੇ ਹੋ ਇਸ ਤਰ੍ਹਾਂ। ਬਹੁਤ ਸੋਹਣਾ ਸ਼ਾਲ ਹੈ ਜੀ। ਲਓ ਜੀ, ਕਾਫੀ ਭੈਣਾਂ ਕਹਿ ਰਹੀਆਂ ਸੀ ਕਿ ਅਮਨ ਸ਼ਾਲ ਦਿਖਾ ਦਿਓ ਸਾਨੂੰ, ਹਨਾ, ਵੈਲਵਟ। ਤੇ ਤੁਸੀਂ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਹਾਨੂੰ ਇਹ ਕਲਰ ਦਿਖਾਏ ਤੁਸੀਂ ਇਸੇ ਤੇ ਹੀ ਕਰਵਾਉਣਾ। ਕੋਈ ਵੀ ਕਲਰ ਤੁਸੀਂ ਰੈਡੀ ਕਰਵਾਓ, ਅਗਰ ਤੁਹਾਨੂੰ ਇਹੀ ਕਲਰ ਪਸੰਦ ਨੇ ਤਾਂ ਇਹੀ ਵਰਕ ਪਸੰਦ ਹੈ ਤਾਂ ਤੁਸੀਂ ਇਹੀ ਕਰਵਾ ਸਕਦੇ ਹੋ, ਠੀਕ ਹੈ। ਬਾਕੀ ਆਪਾਂ ਕੰਮ ਹਮੇਸ਼ਾ ਹੀ ਤੁਹਾਡੀ ਪਸੰਦ ਦੇ ਅਨੁਸਾਰ ਕਰਦੇ ਹਾਂ ਜੀ। ਜੋ ਤੁਹਾਨੂੰ ਪਸੰਦ ਹੈ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ ਤੇ ਆਪਾਂ ਸੇਮ ਤੁਹਾਨੂੰ ਜਿਹੜਾ ਪੀਸ ਹੈ ਉਹ ਰੈਡੀ ਕਰਕੇ ਦਵਾਂਗੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੈਗਾ ਜਿਹੜਾ ਆਪਾਂ ਨਹੀਂ ਕਰ ਸਕਦੇ। ਤੇ ਲਓ ਜੀ, ਇਹ ਸਾਡੇ ਬਾਗ ਕਾਫੀ ਟਾਈਮ ਤੋਂ ਭੈਣਾਂ ਦੀ ਡਿਮਾਂਡ ਸੀ ਕਿ ਅਮਨ ਪਲੀਜ਼ ਸਾਨੂੰ ਬਾਗ ਦਿਖਾ ਦਿਓ। ਤੇ ਇਹਦੇ ਵਿੱਚ ਕਲਰ ਆਪਣੇ ਕੋਲ ਮਹਿਰੂਨ ਹੈ, ਰਸਟ ਔਰੰਜ ਆ ਔਰ ਲਾਈਟ ਸਕਿਨ ਜਿਹਾ, ਠੀਕ ਹੈ। ਬੇਸ ਉਹਨਾਂ ਦਾ ਚੇਂਜ ਹੋ ਜਾਊਗਾ, ਬਾਕੀ ਉੱਪਰ ਜਿਹੜੇ ਥ੍ਰੈਡ ਨੇ ਉਹ ਵੀ ਬੇਸ ਦੇ ਅਕੋਰਡਿੰਗ ਹੀ ਚੇਂਜ ਹੋਣਗੇ। ਇਹ ਖੱਦਰ ਦੇ ਉੱਪਰ ਰਹੇਗਾ ਜੀ, ਕਲਰ ਬਹੁਤ ਪਿਆਰਾ, ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਕਿਵੇਂ ਜਿਵੇਂ ਸਾਡੇ ਹੁਣ ਤੁਹਾਨੂੰ ਪਤਾ ਮੈਰਿਜ ਫੰਕਸ਼ਨ ਚੱਲ ਰਹੇ ਨੇ, ਮੁੰਡੇ ਦੀ ਮੰਮੀ ਨੇ ਵਿਆਹ ਵਾਲੇ ਦਿਨ ਤੇ ਜਿੱਦਾਂ ਕੁੜੀ ਦੀ ਮੰਮੀ ਨੇ, ਜਿਨ੍ਹਾਂ ਨੇ ਵੀ ਲੈਣਾ ਹੈ ਆਪਣੇ ਲਈ ਖੱਦਰ ਦੇ ਬਾਗ, ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਰ ਇਹਦੇ ਵਿੱਚ ਤੁਹਾਨੂੰ ਕਲਰ ਇਹ ਨਹੀਂ ਚਾਹੀਦਾ, ਹੋਰ ਕਲਰ ਚਾਹੀਦੇ ਨੇ, ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਆਪਾਂ ਤੁਹਾਨੂੰ ਜਿਹੜੇ ਕਲਰ ਨੇ ਹੋਰ ਉਹ ਦਿਖਾ ਦਾਂਗੇ, ਠੀਕ ਹੈ ਜੀ। ਬਹੁਤ ਪਿਆਰਾ ਹੈ, ਠੀਕ ਹੈ। ਔਰ ਇਸ ਤਰ੍ਹਾਂ ਇਹ ਵੀ ਸ਼ਾਲ ਬਹੁਤ ਪਿਆਰਾ। ਬਾਕੀ ਤੁਹਾਡੀ ਚੁਆਇਸ ਰਹੇਗੀ ਜੋ ਤੁਸੀਂ ਲਾਈਕ ਕਰਦੇ ਹੋ, ਠੀਕ ਹੈ ਜੀ, ਇਸ ਤਰ੍ਹਾਂ। ਬਾਕੀ ਤੁਸੀਂ ਸਾਡੀ ਸਟਿਚਿੰਗ ਵੀ ਦੇਖ ਲਈ ਹੈ ਨਾ, ਤੇ ਵਰਕ ਤੁਸੀਂ ਦੇਖ ਹੀ ਰਹੇ ਹੋ। ਹਰ ਦਿਨ ਆਪਾਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਵੇਂ ਨਵੇਂ ਡਿਜ਼ਾਈਨ ਬਣਾਉਂਦੇ ਰਹਿੰਦੇ ਹਾਂ ਤੁਹਾਡੇ ਵਾਸਤੇ। ਬਾਕੀ ਜ਼ਿਆਦਾ ਕੰਮ ਆਪਾਂ ਭੈਣਾਂ ਦੀ ਡਿਮਾਂਡ ਦੇ ਉੱਪਰ ਹੀ ਕਰਦੇ ਹਾਂ ਕਿ ਸਾਡੀਆਂ ਭੈਣਾਂ ਕੀ ਲਾਈਕ ਕਰਦੀਆਂ ਨੇ। ਬਟ ਹੁਣ ਤੱਕ ਮੈਨੂੰ ਇੱਥੋਂ ਤੱਕ ਪਤਾ ਲੱਗ ਗਿਆ ਕਿ ਜੋ ਚੀਜ਼ ਅਸੀਂ ਲਾਈਕ ਕਰਦੇ ਉਹੀ ਸਾਡੀਆਂ ਭੈਣਾਂ ਲਾਈਕ ਕਰਦੀਆਂ ਨੇ, ਤਾਂ ਸਾਡੀ ਸਾਰਿਆਂ ਦੀ ਪਸੰਦ ਜਿਹੜੀ ਹੁਣ ਮਿਲਦੀ ਜੁਲਦੀ ਜੀ ਹੈ। ਤੇ ਸਾਨੂੰ ਵੀ ਬਹੁਤ ਵਧੀਆ ਲੱਗਦਾ ਕਿ ਜਦੋਂ ਸਾਡੇ ਬਣੇ ਹੋਏ ਖੁਦ ਦੇ ਜਿਹੜੇ ਅਸੀਂ ਕੋਈ ਡਿਜ਼ਾਈਨ ਬਣਾਉਂਦੇ ਆ, ਉਹਨਾਂ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਔਰ ਕਾਫੀ ਜ਼ਿਆਦਾ ਡਿਜ਼ਾਈਨ ਜਿਹੜੇ ਨੇ ਸਾਡੇ ਬਾਰ-ਬਾਰ ਜਦੋਂ ਰਿਪੀਟ ਹੁੰਦੇ ਨੇ, ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਲੋ ਜੀ, ਇਹ ਸੀ ਸਾਡੀ ਬਹੁਤ ਹੀ ਸੋਹਣੀ ਜੀ ਸਿੰਪਲ ਸੋਬਰ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅੱਜ ਦੀ ਕਲੈਕਸ਼ਨ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।